ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਿਛਲੇ ਦਿਨੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਨੂੰ ਇੱਕ ਜਗ੍ਹਾ ਲੱਭੀ ਸੀ ਜਿੱਥੋਂ ਇਤਿਹਾਸ ਦਾ ਸਮਾਨ ਤੇ ਪੁਰਾਣੇ ਜਿਹੜੇ ਬਰਤਨ ਸੀ ਉਸ ਦੌਰ ਦੇ ਉਹ ਲੱਭ ਰਹੇ ਸੀ। ਸੋ ਆਪਾਂ ਕੰਟੈਕਟ ਕੀਤਾ ਸੀ ਡਾਕਟਰ ਅਸ਼ਵਨੀ ਕੁਮਾਰ, ਜਿਹੜੇ ਕਿ ਕੇਂਦਰੀ ਯੂਨੀਵਰਸਿਟੀ ਪੰਜਾਬ ਦੇ ਵਿੱਚ ਪੜ੍ਹਾਉਂਦੇ ਆ ਪੀ ਐਚ ਡੀ ਵਾਲੇ ਸਟੂਡੈਂਟਾਂ ਨੂੰ। ਸੋ ਉਹ ਅੱਜ ਆ ਰਹੇ ਆ ਇੱਥੇ ਆਪਾਂ ਨੂੰ ਮਿਲਣ ਤੇ ਉਹ ਸਾਈਟ ਨੂੰ ਦੇਖਣ, ਉਹਦਾ ਅੱਜ ਸਰਵੇ ਕਰਨਗੇ ਉਹ। ਜੇਕਰ ਉਹਦਾ ਜਿਹੜਾ ਸੰਪਰਕ ਆ, ਜਿਹੜਾ ਉਹ ਲਿੰਕ ਜਿਹੜਾ ਹੈ ਇੰਡਸ ਵੈਲੀ ਦੇ ਨਾਲ ਹੁੰਦਾ, ਤਾਂ ਇੱਕ ਬਹੁਤ ਵੱਡੀ ਖੋਜ ਹੋਊਗੀ। ਜਿੱਥੇ ਵੀ ਕਿਤੇ ਕੋਈ ਥੇਹ ਮਿਲਦੀ ਆ, ਉੱਥੇ ਤਿੰਨ ਚਾਰ ਚੀਜ਼ਾਂ ਮਿਲਦੀਆਂ, ਭਖੜਾ ਮਿਲਦਾ ਜਾਂ ਤੌੜਿਆਂ ਦੇ ਵਿੱਚ ਪਾ ਕੇ ਰੱਖਿਆ ਹੋਇਆ, ਜਾਂ ਤਾਂਦਲਾ ਮਿਲਦਾ, ਜਾਂ ਲੇਹਾ ਮਿਲਦਾ, ਜਾਂ ਪੀਲਾਂ ਮਿਲਦੀਆਂ ਜਿਹੜੀਆਂ ਆਪਣਾ ਬਣ ਨੂੰ ਲੱਗਦੀਆਂ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਸ ਸਮੇਂ ਦੇ ਉੱਤੇ ਵਰਤਿਆ ਕਰਦੇ ਸੀ ਲੋਕ। ਆਬਾਦੀ ਜਿਹੜੀ ਘੱਟ ਸੀ, ਸੀਮਤ ਸੀ, ਜ਼ਿਆਦਾ ਆਬਾਦੀ ਨਹੀਂ ਸੀ, ਪਰ ਇਹਨਾਂ ਦੇ ਕਿੱਤੇ ਬੜੇ ਮਸ਼ਹੂਰ ਸੀ, ਕਿਉਂਕਿ ਜਿਹੜਾ ਭਾਂਡਾ ਹੈ ਉਸ ਸਮੇਂ ਦੇ ਉੱਤੇ ਕੋਈ ਸਟੀਲ ਲੋਹਾ ਨਹੀਂ ਹੋਇਆ ਕਰਦਾ ਸੀ, ਮਿੱਟੀ ਦੇ ਭਾਂਡੇ ਸੀ, ਇਹਨਾਂ ਦਾ ਵਪਾਰ ਵਧੀਆ ਚੱਲਦਾ ਸੀ। ਸੋ ਅੱਜ ਡਾਕਟਰ ਸਾਹਿਬ ਆ ਰਹੇ ਆ, ਸਰਵੇ ਕਰਨਗੇ, ਜੋ ਵੀ ਉੱਥੋਂ ਜਾਣਕਾਰੀ ਨਵੀਂ ਇਕੱਠੀ ਹੋਊਗੀ ਆਪਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਹਾਡੇ ਪਿੰਡਾਂ ਦੇ ਆਸ-ਪਾਸ ਕਿਸੇ ਕੋਈ ਥੇਹ ਹੈਗੀ ਆ ਜਿਹਦੇ ਬਾਰੇ ਪਿੰਡ ਦੇ ਵਿੱਚ ਆਮ ਚਰਚਾ ਹੁੰਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਤੁਹਾਡੇ ਪਿੰਡ ਦੀ ਵੀ ਵੀਡੀਓ ਜਿਹੜੀ ਬਣਾ ਕੇ ਪਾਈ ਜਾਵੇ। ਸਾਹਮਣੇ ਬਾਈ ਖੜੇ ਆ ਜਿਨ੍ਹਾਂ ਦਾ ਖੇਤ ਆ, ਹਰਪੂਲ ਸਿੰਘ, ਤੇ ਇਹ ਸਾਰਾ ਅਸ਼ਵਨੀ ਕੁਮਾਰ ਜੀ, ਇਹਨਾਂ ਨੇ ਸਾਰੀ ਸਾਈਡ ਦਾ ਜਾਇਜ਼ਾ ਲੈਤਾ, ਇੱਥੋਂ ਵੇਖੀ ਸਾਰੀ ਸਾਈਡ ਤੇ ਸਮਾਨ ਜਿਹੜਾ ਮਿਲਿਆ ਇਹਨਾਂ ਨੇ ਸੈਂਪਲ ਲੈ ਲਿਆ ਨਾਲ। ਤੇ ਇੱਕ ਸਾਈਡ ਤੇ ਆਪਾਂ ਜਿਹੜਾ ਆਪਾਂ ਜਿੱਥੋਂ ਕਲੈਕਟ ਕਲੈਕਟ ਕਰੀਆਂ ਚੀਜ਼ਾਂ ਉਹ ਆਹ ਸੀ, ਇੱਕ ਉੱਥੇ ਜੇ ਪਿੱਛੇ ਨਿਕਲੀ ਤੁਹਾਨੂੰ ਮੈਂ ਦਿਖਾ ਦਿੰਦਾ ਉਹ ਵੀ। ਸਰ ਨੇ ਸੈਂਪਲ ਲੈਤੇ ਆ, ਤੌੜਿਆਂ ਦੇ ਉੱਪਰ ਪੇਂਟ ਵੀ ਮਿਲਿਆ ਬਰਤਨਾਂ ਦੇ ਉੱਪਰ।
ਇਹ ਦੇਖੋ, ਜਿਹੜੀ ਦੋ ਲੀਨੀਅਰ ਲਾਈਨਸ ਨੇ, ਬੈਂਡਸ ਬਣੇ
ਇਹ ਸਰ ਇਹ ਇਹ ਦੱਸਿਓ ਵੀ ਇਹ ਮਤਲਬ ਕਿ ਨਵੀਂ ਕਲਾਕ੍ਰਿਤੀ ਹੈ ਕਿ ਪੁਰਾਣੀ ਹੈ ਜੀ ਇਹ?
ਹੋਏ। ਦੇਖੋ, ਬਰਤਨ ਤਾਂ ਨਵਾਂ ਪੁਰਾਣਾ ਆਪਾਂ ਬਿਨਾਂ ਐਡੀਟਿੰਗ ਤੋਂ ਕਹਿ ਨਹੀਂ ਸਕਦੇ, ਪਰ ਜਿਹੜੀ ਪੇਂਟਿੰਗ ਦਾ ਪੈਟਰਨ ਹੈ ਉਹ ਕਾਫੀ ਪੁਰਾਣਾ ਹੈ।
ਠੀਕ ਹੈ ਜੀ।
ਮਤਲਬ ਹਾਂ, ਈਅਰਸ ਦੇ ਸੌ ਸਾਲ, ਦੋ ਸੌ ਸਾਲ, ਤਿੰਨ ਸੌ ਸਾਲ, ਪੰਜ ਸੌ ਸਾਲ ਵੀ ਜਾ ਸਕਦਾ ਹੈ, ਉਸ ਤੋਂ ਪੁਰਾਣਾ ਵੀ ਹੋ ਸਕਦਾ ਹੈ, ਕਿਉਂਕਿ ਪੈਟਰਨ ਤਾਂ ਫੋਲੋ ਕਰਦੇ ਹੈ ਨਾ, ਪੈਟਰਨ ਤਾਂ ਆਪਣੀ ਨਵੀਂ ਜਨਰੇਸ਼ਨ ਵੀ ਫੋਲੋ ਕਰਦੀ ਹੈ।
ਪੁਰਾਣਾ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਤੇ
ਇੱਕ ਆਪਾਂ ਨੂੰ ਉਹ ਦੂਜਾ ਮਿਲਿਆ ਸੀ ਇੱਥੇ ਜੀ ਨੇੜੇ ਵਾਲਾ, ਆਹੀ ਸੀਗਾ ਨਾ ਜੀ?
ਹਾਂ, ਇਹ ਮੈਨੂੰ ਇਹ ਲੱਗਦਾ ਜਿਸ ਤਰ੍ਹਾਂ ਦੀ ਤਸ਼ਤਰੀ ਹੋਏਗੀ ਨਾ ਕੋਈ ਵੱਡੀ ਚੌੜੀ ਚੌੜਾਈ 'ਚ, ਉਹ ਲੱਗਦੀ ਹੈ।
ਇਹ ਕੀ ਚੀਜ਼ ਹੋ ਸਕਦੀ ਹੈ ਜੀ? ਠੀਕ ਹੈ ਜੀ। ਕੋਈ ਮ ਢੱਕਣ ਵਗੈਰਾ ਹੋ ਸਕਦਾ ਜੀ?
ਹਾਂ, ਢੱਕਣ ਵੀ ਹੋ ਸਕਦਾ ਹੈ ਤੇ ਕੋਈ ਨਵੀਂ ਕੋਈ ਲ- ਚੌੜੀ ਲੰਬੀ ਤਸ਼ਤਰੀ ਵੀ ਹੋ ਸਕਦੀ ਹੈ।
ਠੀਕ ਹੈ ਜੀ।
ਸੋ ਸਰ,
ਇਹ ਇਹ ਤਾਂ ਨੇੜੇ ਸੀ ਚੱਕਰ ਨਾ ਜੀ।
ਇਹ ਘੜੇ ਦਾ ਰਿਮ ਹੈ। ਇਹ ਹੁਣ ਉੱਪਰ ਸਟੱਡੀ ਕਰਨਾ ਪੈਣਾ, ਸਾਫ਼ ਕਰਨਾ ਪੈਣਾ ਤਾਂ ਕਿ ਇਹ ਟੁੱਟੇ ਨਾ।
ਹਾਂ, ਘੜੇ ਦੇ।
ਫਿਰ ਹਾਂ, ਰਿਮ ਦੇਖੋ ਕਿੰਨਾ ਡਿਜ਼ਾਈਨਦਾਰ ਰਿਮ ਬਣਿਆ ਹੋਇਆ ਹੈ।
ਗਲਾਈ ਕਿੱਡੀ ਸੋਹਣੀ ਹੈ ਨਾ ਜੀ।
ਤੇ ਇੱਕ ਚੀਜ਼ ਬੜੀ ਇੰਟਰਸਟਿੰਗ ਹੈ, ਇਹ ਦੇਖੋ, ਇਹਨਾਂ ਦੇ ਜਿਹੜਾ ਆਊਟਰ ਸਾਈਡ ਹੈ ਉਹਨਾਂ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ।
ਹਾਂ, ਤਿੰਨ ਲੇਅਰਾਂ ਬਣ ਗਈਆਂ ਜੀ।
ਹਾਂ, ਲੇਅਰਸ ਬਣਾ ਕੇ ਡਿਜ਼ਾਈਨ ਕੀਤੀ ਹੋਈ ਹੈ।
ਹਾਂ,
ਉਹ ਪੁਰਾਤਨ ਸਾਲਾਂ ਦੀ ਇਹ ਜੀ, ਪੁਰਾਣੇ ਪੁਰਾਤਨ ਸਾਲ ਹੋ ਗਏ।
ਜੀ ਜੀ ਇਹ ਦੇਖੋ, ਇਹਨਾਂ ਦੇ ਚੌੜੇ ਬੈਂਡਸ ਨੇ।
ਇਹਦੇ ਤੇ ਪੇਂਟ ਮਿਲਿਆ ਜੀ, ਹਨਾ?
ਇੱਕ ਆਪਾਂ ਪਹਿਲਾਂ ਦੇਖੀ ਸੀ ਉਹ ਅ, ਲੀ- ਹਾਂ, ਪਤਲੀ ਬੈਂਡ ਸੀ, ਇੱਥੇ ਚੌੜੇ ਬੈਂਡ ਹੈ।
ਹਾਂ, ਆਹ ਵਾਲੇ ਪਤਲੀਆਂ ਲਕੀਰਾਂ ਸੀਗੀਆਂ। ਠੀਕ ਹੈ ਜੀ।
ਤੇ ਇਹ ਇਹਨੂੰ ਆਪਾਂ ਕਹਿੰਦੇ ਨੇ black on red, means black painting red pottery ਦੇ ਉੱਤੇ।
ਠੀਕ ਹੈ ਜੀ। ਨਹੀਂ, ਇਹ ਕਲਰ ਕਰਨ ਤੋਂ ਬਾਅਦ ਦੁਬਾਰੇ ਪਕਾਇਆ ਜਾਂਦਾ ਜੀ ਇਹਨੂੰ ਫਿਰ?
ਨਹੀਂ ਨਹੀਂ ਨਹੀਂ, ਕਲਰ ਬਾਅਦ 'ਚ ਹੁੰਦੇ ਨੇ, ਹਾਂ, ਬਾਅਦ 'ਚ, ਬਾਅਦ
ਬਾਅਦ ਚ ਹੁੰਦਾ ਕਲਰ ਜੀ। ਠੀਕ ਹੈ ਜੀ।
ਇਹ ਦੇਖੋ, ਇਹਦੇ ਚ ਇਨਸ ਆਊਟਸਾਈਡ ਇਨਸਾਈਸਿੰਗ ਹੈ।
ਹਾਂ, ਇਹਦੇ ਤੇ
ਇਹ ਮਤਲਬ ਅ, ਕਿਸੇ ਬ੍ਰਸ਼ ਨਾਲ ਜਾਂ ਕਿਸੇ ਹੋਰ ਅ, ਤਿੱਖੀ ਚੀਜ਼ ਨਾਲ ਅ, ਬਰਤਨ ਬਣਾਉਂਦੇ ਸਮੇਂ ਕਰਦੇ ਸੀ।
ਡਿਜ਼ਾਈਨ ਤਾਂ ਬਹੁਤ ਵਧੀਆ ਯਾਰ।
ਹਾਂ, ਕੱਚੇ ਬਰਤਨ ਦੇ ਉੱਤੇ ਕਰਦੇ।
ਕੱਚੇ ਬਰਤਨ ਦੇ ਉੱਪਰ ਬਣਾਇਆ ਹੋਇਆ।
ਇਹਨੂੰ ਆਪਾਂ ਇਨਸਾਈਜ਼ਿੰਗ ਕਹਿੰਦੇ ਨੇ, ਐਕਸਟੀਰੀਅਰ ਇਨਸਾਈਜ਼ਿੰਗ ਜੀ।
ਆ ਫੇਰ ਹੀ ਪੱਕਿਆ ਹੈ ਨਾ। ਹਾਂਜੀ, ਫੇਰ ਹੀ ਪੱਕਿਆ ਨਾ।
ਤੇ
ਇਹ ਜਿਹੜਾ ਇੱਕ ਆਪਾਂ ਨੂੰ ਆਹ ਮੋਟਾ ਮਿਲਣਾ ਜੀ, ਇਹ ਕੀ ਤੁਹਾਡੇ ਹਿਸਾਬ ਨਾਲ ਕੀ ਹੋ ਸਕਦਾ ਜੀ?
ਇਹ ਦੇਖੋ, ਕਹਿ ਤਾਂ ਸਕਦੇ ਕਿਉਂਕਿ ਇੱਧਰ ਤਾਂ ਰੀਕਨਸਟਰਕਸ਼ਨ ਕੰਸਟਰਕਸ਼ਨ ਕਰਨਾ ਪੈਣਾ ਹੈ, ਤੇ ਕੋਈ ਪਰਾਤ ਟਾਈਪ ਕੀ ਜਾਂ ਘੜਾ ਟਾਈਪ ਕੁਝ ਵੀ ਹੋ ਸਕਦਾ, ਦੇਖਣਾ ਪੈਣਾ ਇਹਨੂੰ ਸਾਫ਼ ਕਰਕੇ।
ਠੀਕ ਹੈ, ਠੀਕ ਹੈ ਜੀ।
ਆਹ ਠੁੱਲੇ ਬਹੁਤ ਜ਼ਿਆਦਾ ਨਿਕਲੇ ਜੀ ਆਹ। ਇਹ ਨਾ ਠੁੱਲੇ ਹੁੰਦੇ, ਠੁੱਲੇ ਕਹਿੰਦੇ ਆਪਾਂ ਨੂੰ।
ਹਾਂਜੀ ਹਾਂਜੀ ਜੀ। ਇਹ ਨਾ ਠੁੱਲੇ ਮਤਲਬ?
ਠੂਲਾ ਮਤਲਬ ਜਿਵੇਂ ਆਪਾਂ ਕਹਿ ਦਈਏ ਜੀ ਕੋਈ ਚੀਜ਼ ਰੱਖਣ ਨੂੰ, ਜਿਵੇਂ ਕੋਈ ਆਪਣੇ ਰੂੰ ਨਹੀਂ ਹੁੰਦੀ ਆਪਣੀ ਜੀ, ਗਲੋਟੇ ਵਗੈਰਾ ਬਣਾਉਣੇ ਆ ਜਾਂ ਕੋਈ ਖਾਣ ਦੀ ਚੀਜ਼ ਰੱਖ ਲਈ ਆਪਾਂ।
ਹਾਂ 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 ਹਾਂ, ਉਹੀ ਮੈਂ ਕਹਿ ਰਿਹਾ, ਪਰਾਤ ਟਾਈਪ ਦਾ ਨਾ ਬੜਾ ਵੱਡਾ ਬਰਤਨ।
ਹਾਂਜੀ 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 ਹਾਂਜੀ।
ਹਾਂ, ਉਹ ਹੋ ਸਕਦਾ ਹੈ, ਹੋ ਸਕਦਾ, ਹੋ ਸਕਦਾ, ਬਿਲਕੁਲ ਬਿਲਕੁਲ।
ਐਡੇ ਹੁੰਦੇ ਸੀ ਐਡੇ ਐਡੇ। ਉੱਚੇ ਬਾਬਾ ਮੰਨ ਲਾ ਡੋਂਗੇ ਕਹਿੰਦੇ ਆ।
ਕਈ ਕਿੱਲਿਆਂ ਦੇ ਵਿੱਚ ਇਹ ਇਸੇ ਤਰੀਕੇ ਦੇ ਨਾਲ ਇਹਦੇ ਤੇ ਵੀ ਬਣਿਆ ਜੀ ਉਹ।
ਹਾਂ ਹਾਂ, ਹੋਏਗਾ ਹੋਏਗਾ, ਬਿਲਕੁਲ ਹੋਏਗਾ। ਇਹ ਅਲੱਗ ਅਲੱਗ ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਫੈਕਟਰੀ ਸਾਈਟ ਹੈ ਪੋਟਰੀਜ਼ ਦੀ, ਪੋਸੀਬਲੀ।
ਹਾਂਜੀ, ਇਹਦੇ ਤੇ ਵੀ ਆ ਲਕੀਰਾਂ ਬਣੀਆਂ ਹੋਈਆਂ। ਠੀਕ ਹੈ ਜੀ।
ਹਜੇ ਦੇਖੋ ਕਹਿਣਾ ਬੜਾ ਜਲਦਬਾਜ਼ੀ ਹੋਏਗਾ, ਪਰ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਹੈ ਪੋਟਰੀ ਸਾਈਟ ਹੋਏ ਜਿੱਥੇ ਬੜੇ ਬੜੇ ਲੈਵਲ ਤੇ ਤੇ ਬੜੀ ਅਮਾਉਂਟ ਤੇ ਪੋਟਰੀ ਮਿਲਦੀ ਨੇ। ਇੱਧਰ ਸਾਈਟ ਦਾ ਐਕਸਟੈਂਸ਼ਨ ਦੇਖੀਏ ਤੇ ਘੱਟੋ ਘੱਟ ਅ, ਬਾਬਾ ਜੀ ਕਹਿ ਰਹੇ ਨੇ ਕਿ ਪੰਜਾਹ ਜਾਂ ਸੱਠ ਕਿੱਲੇ ਹੈ, ਜ਼ਿਆਦਾ ਵੀ ਹੋ ਸਕਦੇ ਨੇ।
ਹਾਂਜੀ,
ਆਪਾਂ ਦੇਖੀਏ ਨਾ, ਬਹੁਤ ਸਾਰੇ ਮਾਊਂਡਸ ਹੈ ਤੇ ਦੂਰ ਦੂਰ ਮਾਊਂਡਸ ਹੈ, ਤੇ ਹੋ ਸਕਦਾ ਹੈ ਕਾਫੀ ਸਾਲ ਪਹਿਲਾਂ, ਦੇਖੋ ਕ੍ਰੋਨੋਲੋਜੀ ਤਾਂ ਫਿਰ ਕਹਿਣਾ ਸ਼ਾਇਦ ਠੀਕ ਨਹੀਂ ਹੋਏਗਾ, ਪਰ ਹੰਡਰਡਸ ਆਫ ਇਅਰਸ ਵੀ ਹੋ ਸਕਦਾ ਹੈ ਕਿ ਇੱਥੇ ਲੋਕ ਸੈਟਲਮੈਂਟ, ਵੱਡੀ ਸੈਟਲਮੈਂਟ ਮੈਨੂੰ ਲੱਗਦੀ ਹੈ।
ਠੀਕ ਹੈ ਜੀ। ਇਹ ਫਿਰ ਵਪਾਰ ਵਾਸਤੇ ਮਤਲਬ ਵੱਡੀ ਲਾਰਜ ਸਕੇਲ ਤੇ ਜਿਹੜਾ ਬਣਾ ਰਹੇ,
ਪੋਸੀਬਲ, ਹਾਂ। ਦੇਖੋ, ਇੰਨੇ ਵੱਡੇ ਸਕੇਲ ਤੇ ਤਾਂ ਵਪਾਰ ਹੀ ਹੋਏਗਾ, ਕਿਉਂਕਿ ਡੋਮੈਸਟਿਕ ਯੂਜ਼ ਤਾਂ ਫਿਰ ਛੋਟੇ ਪੱਧਰ ਤੇ ਹੋਊਗਾ।
ਛੋਟੇ ਪੱਧਰ ਤੇ ਜੀ।
ਹਾਂ
ਇੱਕ ਇਹ ਦੱਸਦੇ ਸੀ ਜਿਹੜਾ ਉਹ ਸਾਹਮਣੇ ਵੱਡਾ ਦਰਖਤ ਨਹੀਂ ਲੱਗਿਆ ਜੀ ਉਹ ਸਾਹਮਣੇ, ਆਹ ਬਰਕੈਨ ਦੇ ਨਾਲ ਦੀ ਦਿੰਦਾ, ਉੱਥੇ ਛੱਪੜ ਹੋਇਆ ਕਰਦਾ ਸੀ ਪਾਣੀ ਦਾ ਜੀ, ਪਾਣੀ ਦਾ ਵਸੀਲਾ ਇਹਨਾਂ ਦਾ ਉੱਥੇ ਸੀ ਸਾਹਮਣੇ ਜੀ।
ਜੀ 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 ਹਾਂਜੀ। ਅੱਛਾ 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 ਫਿਰ ਤਾਂ ਮੈਨੂੰ ਲੱਗਦਾ ਹੈ ਵੱਡੀ ਸਾਈਟ
ਤੇ ਬਾਕੀ ਉਹ ਜਿਹੜਾ ਉਹ ਜਿਹੜਾ ਟਿੱਬਾ ਹੈਗਾ, ਉਹ ਸਾਈਟ ਉਹ ਵੀ ਬਚੀ ਹੋਈ ਹੈ ਸਾਰੀ ਜੀ।
ਸਾਡੇ ਵੇਲੇ ਹੁੰਦਾ ਸੀ, ਮੰਨ ਲਓ ਅਸੀਂ ਦੇਖਿਆ ਤਾਂ ਐਡਾ ਹੁੰਦਾ ਸੀ ਇੰਨਾ।
ਇਹ ਸਾਈਟ ਹੈ ਅ, ਜਿਹਦੇ ਪਰ ਬਹੁਤ ਵੱਡੇ ਲੈਵਲ ਤੇ ਇਹ ਦੇਖੋ ਸੇਮ ਡਿਜ਼ਾਈਨ ਤੇ ਸੇਮ ਸਟਾਈਲ ਦੀ ਪੋਟਰੀ ਸਾਨੂੰ ਮਿਲ ਰਹੀ ਨੇ। ਤੇ ਇਹ ਇੰਡੀਕੇਸ਼ਨ ਇਹ ਹੈ ਕਿ ਦੇਖੋ, ਜੇ ਇੱਕ ਘਰ ਹੋਏ ਮੰਨ ਲਓ ਕਿ one construction, ਦੋ two construct, two houses, three houses, ਤੇ ਪੋਟਰੀ ਦਾ ਜਿਹੜਾ ਅਮਾਉਂਟ ਹੋਏਗਾ, ਨੰਬਰ ਆਫ ਪੋਟਰੀਜ਼ ਹੋਏਗੀ, ਉਹ ਲਿਮਿਟਿਡ ਹੋਏਗੀ। ਇੱਥੇ ਇਹ ਲੱਗਦਾ ਹੈ ਕਿ ਇੱਥੇ ਪੋਟਰੀ ਦਾ ਪ੍ਰੋਡਕਸ਼ਨ ਹੈ, ਇਹ ਪ੍ਰੋਡਕਸ਼ਨ ਸੈਂਟਰ ਹੈ। ਸੇਮ ਡਿਜ਼ਾਈਨ ਸੇਮ ਸਟਾਈਲ, ਡਾਈਮੈਂਸ਼ਨਸ ਹਾਲਾਂਕਿ ਪੋਟਰੀ ਦੇ ਅਲੱਗ-ਅਲੱਗ ਹੈ ਤੇ ਬੜੇ ਲੈਵਲ ਤੇ, means it's huge uh, when we see this extent extent of this pottery, this particular site, particularly making potteries and of, of various shapes, various designs. The paintings are various on uh, different paintings on these potteries. It appears it must, must be a pottery production site. कितना पुराना है ये कहना शायद अभी जल्दबाजी होगा, पर हमको लगता है कि ये बड़े लेवल पे, क्योंकि यहाँ पे जो लोकल लोग, उनका मानना ये है कि काफ़ी कम से कम पचास साठ हेक्टेयर तो उनका मानना है कि ये साइट इतने बड़े लेवल पे थी। तो अभी देखना पड़ेगा, we will have to see कि ओनली पॉटरी वाज there और या फिर कुछ और भी डायमेंशंस और भी एस्पेक्ट्स हमें इस साइट से देखने को मिलते हैं। हो सकता है,
ਵੀ ਮੈਂ ਕਹਿ ਸਕਦਾ ਕਿ ਮੇਰੇ ਵਾਸਤੇ ਖੁਸ਼ੀ ਦੀ ਖਬਰ ਹੈ ਜੀ।
हो सकता है, हो सकता है।
ਚਲੋ ਸਰ ਕਹਿੰਦੇ ਵੀ ਤੇਰੇ ਵਾਸਤੇ ਖੁਸ਼ੀ ਦੀ ਖਬਰ ਆ ਬਾਈ। ਸੋ ਆਹ ਬਰਤਨ ਜਿਹੜੇ ਆਪਾਂ ਨੂੰ ਮਿਲੇ ਸੀ, ਵਿੱਚ ਇੱਕ ਵੀਰ ਨੇ ਕਿਹਾ ਸੀ ਕਿ ਊਂ ਹੀ ਸਿੱਟ ਗਿਆ ਇੱਥੇ ਤੇ, ਪਰ ਇਹ ਊਂ ਨਹੀਂ ਹੈ ਬਾਈ। ਇਹ ਜਿਹੜਾ ਤੌੜਾ ਤੁਸੀਂ ਕਹਿੰਦੇ ਹੋ ਪੇਂਟ ਕੀਤਾ ਪਿਆ, ਉਹ ਵੀ ਹੁਣ ਸਾਨੂੰ ਖੁਦਾਈ ਅਸੀਂ ਥੋੜ੍ਹੀ ਜਿਹੀ ਕੀਤੀ ਹੈ, ਪੁਰਾਣਾ ਹੈ।
नहीं, पेंट नहीं, पेंट पेंट मॉडर्न पेंट है ही नहीं, कोई भी पेंट इसमें मॉडर्न नहीं है और खोद करके निकल रहा है, नेचुरल निकल रहा है ਤੇ ਵੱਡੇ ਲੈਵਲ ਤੇ ਨਿਕਲ ਰਿਹਾ। ਇੱਕ ਦੋ ਪੋਟ ਪੋਟ ਤਾਂ ਚਲੋ ਪੇਂਟ ਹੋ ਸਕਦਾ ਹੈ, ਸੈਂਕੜੋਂ ਪੋਟ ਕਿਵੇਂ ਪੇਂਟ ਹੋਣਗੇ?
ਠੀਕ ਹੈ ਜੀ।
ਪੋਸੀਬਲ ਨਹੀਂ ਹੈ।
ਮਤਲਬ ਸਿੱਟੇ ਵੀ ਪਏ ਨਹੀਂ ਇਹ, ਮਤਲਬ ਕਿ ਇੱਥੇ ਫੈਕਟਰੀ ਸੀ ਜੀ ਕੋਈ।
ਨਹੀਂ ਨਹੀਂ, ਫੈਕਟਰੀ ਹੋਏਗੀ ਇਹ।
ਆਹ ਆ ਗਿਆ ਜੀ, ਉਹ ਵੱਡਾ ਪੀਸ ਆਹ ਆ ਗਿਆ ਜੀ।
हाँ, ये देखो, ये सेम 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 सेम, एक इसका छोटा सा एक हमने उधर देखा था, एक सेम ही है।
ਆਹ ਕਿੱਡਾ ਵੱਡਾ ਪੀਸ ਹੈ ਜੀ। ਹਾਂ, ਕਿੱਡਾ ਵੱਡਾ ਪੀਸ ਹੈ ਇਹ।
एक बहुत बड़ा पॉटशर्ट पॉट पॉट होगा जिसके पॉटर्ड।
ਕਹਿ ਸਕਦੇ ਹਾਂ ਵੀ ਜਿਵੇਂ ਆਹ ਕੋਈ ਆਟਾ ਰੱਖਣ ਨੂੰ ਜਾਂ ਕੋਈ ਵੱਡੀ ਚੀਜ਼ ਰੱਖਣ ਵਾਸਤੇ।
हाँ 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 कोई देखो मल्टीपल यूज होते थे पॉटरीज का, आज भी मल्टीपल यूज ही है। आप देखो बड़े ਬਹੁਤ ਸਾਰੇ ਯੂਜ਼ ਕਰਦੇ ਨੇ ਇੱਕ, ਇੱਕ ਚੀਜ਼ ਦੇ, ਇਹ ਵੀ ਮਲਟੀਪਲ ਯੂਜ਼ ਹੋ ਸਕਦੇ ਹੈ।
ਹਾਂਜੀ ਹਾਂਜੀ।
ਵੱਡਾ ਬਰਤਨ ਲੱਗਦਾ ਸਾਨੂੰ ਤੇ ਸਟਰਡੀ ਪੋਟਰੀ ਹੈ, ਸਟਰੋਂਗ ਸਟਰਡੀ ਪੋਟਰੀ ਹੈ।
ਹਾਂ, ਸ- ਇਹ ਮਤਲਬ ਕਿ
ਤੇ ਮਜ਼ੇਦਾਰ ਬਾਤ ਦੇਖੋ, ਪੋਟਰੀ ਦੀ ਆਪਣੀ ਵਿਡਥ ਦੇਖੋ, ਹਰ ਇੱਕ ਪੋਟਰੀ ਦੀ ਵਿਡਥ ਅਲੱਗ-ਅਲੱਗ ਹੈ। ਇਹ ਦੇਖੋ ਬਿਲਕੁਲ ਮਹੀਨ ਹੈ, ਬਿਲਕੁਲ ਪਤਲਾ ਹੈ। ਇਹ ਥੱਲੇ ਵਾਲਾ ਦੇਖੋ ਬਹੁਤ ਮੋਟਾ ਹੈ। ਇਹਦੇ ਮਤਲਬ ਉਹ ਕੰਮ ਹੋ ਸਕਦਾ ਜਿਹੜਾ ਥੋੜਾ ਜਿਹਾ ਜ਼ੋਰ ਲਾ ਕੇ ਕਰਨਾ ਹੈ ਨਾ, ਤਾਂ ਕਿ ਟੁੱਟੇ ਨਾ।
ਮੋਟਾ ਜੀ, ਜ਼ੋਰ ਲਾ ਕੇ ਕਰਨ ਵਾਲਾ, ਟੁੱਟੇ ਨਾ, ਟੁੱਟ ਜੂਗਾ ਜੀ।
ਇਹ ਜੇ ਤੁਸੀਂ ਮਾੜਾ ਜਿਹਾ ਜ਼ੋਰ ਲਾਓ, ਟੁੱਟ ਜਾਊਗਾ। ਇਹ ਬੜੀ ਡੈਲੀਕੇਟ ਪੋਟਰੀ ਉੱਪਰ ਵਾਲੀ।
ਇਹ ਤਾਂ ਮੇਰੇ ਹਿਸਾਬ ਨਾਲ ਖਾਣ ਖੂਣ ਵਾਸਤੇ ਹੀ ਵਰਤਦੇ ਹੋਣਗੇ ਖਾਣਾ।
ਹਾਂ, ਔਰ ਇੰਟਰਸਟਿੰਗ ਬਾਤ ਦੇਖੋ, ਅੰਦਰਲਾ ਜਿਹੜਾ ਪੋਰਸ਼ਨ ਹੈ, ਇਸ ਪੋਟਰੀ ਦਾ ਅੰਦਰ ਪੋਰਸ਼ਨ ਦੇਖੋ, ਇਹ ਗ੍ਰੇ ਕਲਰ ਦੀ ਸਲਿਪਿੰਗ ਹੋਈ ਹੋਈ ਹੈ ਤੇ ਬਾਹਰ ਰੈੱਡ ਕਲਰ ਦੀ ਸਲਿਪਿੰਗ।
ਠੀਕ ਹੈ,
ਤੇ ਬਹੁਤ ਸਾਰੀ ਪੋਟਰੀ ਇਸ ਤਰ੍ਹਾਂ ਜਿਨ੍ਹਾਂ ਦੇ ਅੰਦਰ ਸਲਿਪਿੰਗ ਵੀ ਰੈੱਡ ਹੈ ਤੇ ਬਾਹਰੋਂ ਵੀ ਰੈੱਡ ਹੈ, ਆਊਟਸਾਈਡਰ ਐਕਸਟੀਰੀਅਰ ਇੰਟੀਰੀਅਰ ਸਲਿਪਿੰਗ ਰੈੱਡ ਹੈ।
ਠੀਕ ਹੈ ਜੀ।
ਇੱਥੇ ਸਲਿਪਿੰਗ ਸਾਨੂੰ ਮਿਲਦੀ ਹੈ ਗ੍ਰੇ ਕਲਰ ਦੀ।
Grey colour.
ਤੇ ਮਤਲਬ ਅਲੱਗ-ਅਲੱਗ ਜਿਹੜੇ ਸਲਿਪ ਕਰਦੇ ਸੀ ਪੋਟਰੀਜ਼ ਦੇ ਅਲੱਗ-ਅਲੱਗ ਉਹ ਕਰਦੇ ਸੀ। ਸਲਿਪਿੰਗ है मतलब मिट्टी के बर्तन को घोल में डुबोना ताकि उसका एक अलग से कलर, अलग से टेक्सचर आए।
ਜਿਹੜਾ ਤਿੰਨ ਲੇਅਰ ਦਾ ਆਪਾਂ ਨੂੰ ਜਿਹੜਾ ਮਿਲਿਆ ਜੀ ਉਹ ਪੀਸ, ਉਹ ਠੀਕ ਹੈ ਜੀ।
वो स्लिपिंग ही है, वो स्लिपिंग है। बर्तन बर्तन बना करके उसको मिट्टी के घोल में डुबो देते थे।
ਡਾਕਟਰ ਸਾਹਿਬ ਦੇ ਨਾਲ ਆਪਾਂ ਸਾਰੀ ਸਾਈਟ ਦਾ ਜਿਹੜਾ ਸਰਵੇ ਕਰਵਾਤਾ ਨਾਲ, ਉਹ ਕਹਿੰਦੇ ਵੀ ਪੁਰਾਣੀ ਸਾਈਟ ਹੀ ਹੈ ਬਿਲਕੁਲ, ਇਹ ਕੋਈ ਨਵੀਂ ਸਾਈਟ ਨਹੀਂ, ਕਿਸੇ ਨੇ ਸਿੱਟੇ ਨਹੀਂ ਭਾਂਡੇ। ਆਪਣੇ ਕੋਲ ਤਿੰਨ ਸੈਂਪਲ ਰਹਿ ਗਏ। ਇੱਕ ਤਾਂ ਆਹ ਜਿਹੜਾ ਜਿਹਦੇ ਵਿੱਚ ਤਿੰਨ ਪਰਤਾਂ ਬਣੀਆਂ ਹੋਈਆਂ ਸੀਗੀਆਂ, ਛੋਟਾ ਜਿਹਾ ਇੰਨਾ ਕੁ ਆਪਾਂ ਸੈਂਪਲ ਰੱਖ ਲਿਆ ਇੱਕ। ਇੱਕ ਆ ਵੱਡਾ ਭਾਂਡਾ ਰੱਖ ਲਿਆ ਆਪਾਂ, ਇਹਨੂੰ ਪੰਜਾਬੀ ਦੇ ਵਿੱਚ ਠੂਲਾ ਕਹਿ ਦਿੰਦੇ ਆ। ਅਤੇ ਆਹ ਵੀ ਛੋਟਾ ਬਰਤਨ ਆ, ਕੋਈ ਕੰਮ ਆਉਂਦਾ ਹੋਊਗਾ ਉਸ ਸਮੇਂ 'ਤੇ, ਅਤੇ ਇਹਨੂੰ ਠੂਲੀ ਕਹਿ ਦਿੰਦੇ ਆ। ਇਹ ਤਿੰਨ ਆਪਣੇ ਕੋਲੇ ਰਹਿ ਗਏ ਆ, ਇਹ ਤਿੰਨ ਆਪਾਂ ਰੱਖ ਲਿਆ, ਸ਼ੌਂਕੀ ਤੌਰ 'ਤੇ ਇੱਥੇ ਰੱਖਾਂਗੇ ਘਰੇ।
ਸਰ ਕਹਿੰਦੇ ਵੀ ਇਹ ਜਿਹੜੀ ਚੀਜ਼ ਸੀਗੀ, ਜਿੱਥੇ ਸਮਾਨ ਮਿਲ ਰਿਹਾ, ਜਿਹੜੀ ਸਾਈਟ ਸੀਗੀ, ਇਹ ਕੋਈ ਫੈਕਟਰੀ ਦਾ ਰੂਪ ਸੀ। ਇੱਥੇ ਮਤਲਬ ਕਿ ਵਪਾਰ ਵਾਸਤੇ ਵੱਡੇ ਸਕੇਲ ਦੇ ਉੱਤੇ ਇਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸੀ। ਸੋ ਜੇ ਕੋਈ ਗਾਂਹ ਗੱਲ ਵਧੀ ਅਤੇ ਇਹਦਾ ਕੋਈ ਗਾਹਾਂ ਪ੍ਰੋਸੈਸ ਚੱਲਿਆ ਅਤੇ ਜੋ ਵੀ ਕਾਰਵਾਈ ਹੋਊਗੀ ਤੁਹਾਨੂੰ ਸਾਰੀ ਦਿਖਾਵਾਂਗੇ। ਹੋ ਸਕਦਾ ਦੋ ਚਾਰ ਦਿਨਾਂ ਦੇ ਵਿੱਚ ਸਰ ਜਿਹੜੇ ਦੁਬਾਰੇ ਆਉਣ, ਉਹ ਕਹਿ ਰਹੇ ਸੀ ਕਿ ਸਟੂਡੈਂਟਾਂ ਨੂੰ ਨਾਲ ਲੈ ਕੇ ਆ ਕੇ ਉਹਨਾਂ ਨੇ ਸਾਈਟ ਦਿਖਾਉਣੀ ਹੈ। ਸੋ ਉਹਦੇ ਵੀ ਤੁਹਾਨੂੰ ਦਿਖਾਵਾਂਗੇ ਜੋ ਵੀ ਕੁਛ ਹੋਇਆ, ਸਾਰੀ ਗੱਲਬਾਤ। ਬੱਚੇ ਖੁਦਾਈ ਕਰਨਗੇ ਥੋੜ੍ਹੀ ਬਹੁਤੀ ਸ਼ਾਇਦ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਆਹ ਗੱਲਬਾਤ ਸੀਗੀ ਜੀ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਜੇ ਕੋਈ ਤੁਹਾਡੇ ਪਿੰਡ 'ਚ ਥੇਹ ਹੈ ਆਸ-ਪਾਸ ਤਾਂ ਜ਼ਰੂਰ ਦੱਸਿਓ, ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ। ਤਦ ਤੱਕ ਦੇ ਲਈ ਧੰਨਵਾਦ, ਦਿਓ ਇਜਾਜ਼ਤ।